ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਗੱਲ ਕਰਾਂਗੇ ਤੰਬਾਕੂ ਦੀ। ਤੰਬਾਕੂ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਨਸ਼ਿਆਂ 'ਤੇ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ, ਇਹ ਵੀ ਇੱਕ ਨਸ਼ਾ ਹੀ ਹੈ ਅਤੇ ਇਹ ਸਿਹਤ ਲਈ ਬਹੁਤ ਹਾਨੀਕਾਰਕ ਹੁੰਦਾ। ਤੰਬਾਕੂ ਦੀਆਂ ਕਈ ਕਿਸਮਾਂ ਨੇ, ਸੋ ਜਿਸ ਤਰ੍ਹਾਂ ਵੀ ਸੇਵਨ ਕੀਤਾ ਜਾਂਦਾ ਉਹ ਹਾਨੀਕਾਰਕ ਹੀ ਹੈ। ਕੋਈ ਬੀੜੀ ਪੀਂਦਾ ਹੈ, ਕੋਈ ਸਿਗਰਟ ਪੀਂਦਾ ਹੈ, ਕੋਈ ਜਰਦਾ ਲਾਉਂਦਾ ਹੈ, ਕੋਈ ਗੁਟਕਾ, ਕੋਈ ਪਾਨ। ਅਤੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਪੁਰਾਣੇ ਬਜ਼ੁਰਗ ਨਸਵਾਰ ਸੁੰਘਦੇ ਹੁੰਦੇ ਸੀ, ਉਹ ਵੀ ਤੰਬਾਕੂ ਤੋਂ ਤਿਆਰ ਹੁੰਦੀ ਹੈ। ਸੋ ਤੰਬਾਕੂ ਦੇ ਜਿੰਨੇ ਵੀ ਰੂਪ ਨੇ, ਸਾਰੇ ਸਿਹਤ ਲਈ ਹਾਨੀਕਾਰਕ ਹੀ ਨੇ। ਸਾਰੇ ਕੈਂਸਰ ਦਾ ਦੂਜਾ ਰੂਪ ਨੇ। ਸਾਰੇ ਕੈਂਸਰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਸਹਾਈ ਹੁੰਦੇ ਨੇ। ਸੋ ਤੰਬਾਕੂ ਦੇ ਵਿੱਚ ਕਹਿੰਦੇ ਕਿ ਇਹ ਨਿਕੋਟੀਨ ਇੱਕ ਜ਼ਹਿਰੀਲਾ ਤੱਤ ਹੈ, ਐਡਿਕਸ਼ਨ ਹੈ, ਇਹਦੇ ਵਿੱਚ ਥੋੜ੍ਹਾ ਜਿਹਾ ਨਸ਼ਾ ਹੈਗਾ ਅਤੇ ਇਸ ਕਰਕੇ ਲੋਕ ਪੀਂਦੇ ਨੇ। ਸੋ ਜਿਹੜਾ ਕੈਂਸਰ ਦੇ ਸੈੱਲਾਂ ਨੂੰ ਮਤਲਬ ਵੀ 70 ਤੋਂ 80% ਵਧਾ ਦਿੰਦਾ। ਸਿਹਤ ਲਈ ਹਰ ਪੱਖੋਂ ਇਹ ਨੁਕਸਾਨਦੇਹ ਹੈ। ਲੋਕ ਵੱਖੋ ਵੱਖ ਢੰਗ ਨਾਲ ਇਹਦਾ ਯੂਜ਼ ਕਰਦੇ ਨੇ। ਬਹੁਤ ਸਾਰੇ ਲੋਕ ਬੀੜੀ ਪੀਂਦੇ ਨੇ ਅਤੇ ਬਹੁਤ ਸਾਰੇ ਲੋਕ ਇਹਨੂੰ ਜਰਦੇ ਦੇ ਰੂਪ ਦੇ ਵਿੱਚ ਇਸਤੇਮਾਲ ਕਰਦੇ ਨੇ ਅਤੇ ਬਹੁਤ ਸਾਰੇ ਲੋਕ ਇਹਨੂੰ ਸਿਗਰਟ ਦੇ ਰੂਪ ਦੇ ਵਿੱਚ ਪੀਂਦੇ ਨੇ। ਯੂਪੀ ਬਿਹਾਰ ਦੇ ਜਿਹੜੇ ਭਈਏ ਨੇ, ਉਹ ਇਹਨੂੰ ਤਲਬ ਦੇ ਰੂਪ ਦੇ ਵਿੱਚ ਵਰਤਦੇ ਨੇ ਜਾਂ ਗੁਟਕਾ ਜਾਂ ਪਾਨ ਦੇ ਵਿੱਚ। ਹੁਣ ਤਾਂ ਇਹ ਚੀਜ਼ਾਂ ਪੰਜਾਬ ਦੇ ਵਿੱਚ ਵੀ ਆਮ ਹੀ ਮਿਲਣ ਲੱਗ ਗਏ, ਗੁਟਕਾ, ਪਾਨ, ਜਿਹੜੇ ਤਲਬ ਤੁਲਬ, ਕਿਉਂਕਿ ਯੂਪੀ ਬਿਹਾਰ ਦੇ ਲੋਕ ਇੱਥੇ ਅਕਸਰ ਆਉਂਦੇ ਨੇ, ਕੰਮ ਧੰਦਾ ਪੱਕੇ ਤੌਰ 'ਤੇ ਵੀ ਰਹਿੰਦੇ ਨੇ। ਸੋ ਇਹਦੇ ਕਰਕੇ ਇਹ ਚੀਜ਼ਾਂ ਪੰਜਾਬ ਦੇ ਵਿੱਚ ਆਮ ਹੀ ਹੋ ਗਈਆਂ। ਸੋ ਇਹ ਜਿਹੜੀ ਚੀਜ਼ ਹੈ ਨਾ ਤੰਬਾਕੂ ਹੈ, ਇਹ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਇਹਦਾ ਫਾਇਦਾ 1% ਵੀ ਨਹੀਂ। ਨਿਕੋਟੀਨ ਜਿਹੜਾ ਹੈਗਾ ਇਹਦੇ ਵਿੱਚ ਰਸਾਇਣ ਹੈਗਾ, ਉਹ ਥੋੜ੍ਹਾ ਜਿਹਾ ਬੰਦੇ ਨੂੰ ਨਸ਼ਾ, ਥੋੜ੍ਹਾ ਜਿਹਾ ਨਸ਼ਾ ਦਿੰਦਾ ਅਤੇ ਜਿਹਦੇ ਚੱਕਰ ਦੇ ਵਿੱਚ ਇਹ ਲੋਕ ਇਸ ਦਾ ਸੇਵਨ ਕਰਦੇ ਰਹਿੰਦੇ ਨੇ, ਜੋ ਕਿ ਸਿਹਤ ਲਈ ਬਹੁਤ ਨੁਕਸਾਨਦੇਹ ਹੈ। ਕੈਂਸਰ ਤਾਂ ਇਹ 100 ਦਾ 100% ਹੀ ਬਣਾਉਂਦਾ, ਕਿਸੇ ਢੰਗ ਨਾਲ ਹੀ ਵਰਤਿਆ ਜਾਵੇ, ਜਰਦਾ ਲਾਇਆ ਜਾਵੇ, ਬੀੜੀ ਪੀਤੀ ਜਾਵੇ, ਸਿਗਰਟ ਪੀਤੀ ਜਾਵੇ, ਗੁਟਕਾ, ਪਾਨ, ਜੋ ਵੀ ਕਿ ਜਿਹੜੇ ਢੰਗ ਨਾਲ ਵੀ ਇਹਨੂੰ ਵਰਤਿਆ ਜਾਵੇ, ਤਾਂ ਕੈਂਸਰ ਤਾਂ ਇਹ 100 ਦਾ 100% ਬਣਾਉਂਦਾ ਹੀ ਬਣਾਉਂਦਾ। ਹੋਰ ਵੀ ਬਿਮਾਰੀਆਂ ਲਾਉਂਦਾ ਹੈ, ਫੇਫੜਿਆਂ ਨੂੰ ਵੀ ਖਤਮ ਕਰਦਾ ਹੈ, ਗੁਰਦਿਆਂ ਨੂੰ ਵੀ ਖਤਮ ਕਰਦਾ ਹੈ, ਇਨਫੈਕਸ਼ਨ ਵੀ ਫੈਲਾਉਂਦਾ ਹੈ, ਬਹੁਤ ਸਾਰੀਆਂ ਬਿਮਾਰੀਆਂ ਲਾਉਂਦਾ, ਦੰਦਾਂ 'ਤੇ ਬਹੁਤ ਮਾੜਾ ਪ੍ਰਭਾਵ ਇਹਦਾ ਪੈਂਦਾ ਹੈ।
ਅਤੇ ਮੂੰਹ ਦੇ ਵਿੱਚੋਂ ਬਦਬੂ ਨਹੀਂ ਜਾਂਦੀ ਜਿਹੜਾ ਬੰਦਾ ਬੀੜੀ ਜਾਂ ਜਰਦਾ ਜਾਂ ਸਿਗਰਟ ਪੀਂਦਾ। ਅਤੇ ਐਡਿਕਸ਼ਨ ਹੈਗਾ ਜਿਹੜਾ, ਨਿਕੋਟੀਨ ਐਡਿਕਸ਼ਨ ਹੈਗਾ ਨਾ ਜਿਹੜਾ, ਇਹ ਬੰਦੇ ਨੂੰ ਭੋਰੀ ਵੀ ਬਣਾਉਂਦਾ। ਖਾਸ ਕਰਕੇ ਆਪਾਂ ਅਕਸਰ ਹੀ ਦੇਖਦੇ ਨੇ ਵੀ ਜਿਹੜਾ ਬੰਦਾ ਜਰਦਾ, ਬੀੜੀ ਜਾਂ ਕੋਈ ਹੋਰ, ਉਹ ਆਪਣੀ ਸਿਹਤ ਵੱਲ ਕੋਈ ਧਿਆਨ ਨਹੀਂ ਦਿੰਦਾ ਹੁੰਦਾ। ਬੀੜੀ ਲਾਉਣ ਵਾਲੇ ਬੰਦੇ ਦੇ ਅਕਸਰ ਕੱਪੜੇ ਮੱਚੇ ਹੁੰਦੇ ਨੇ। ਜਰਦਾ ਲਾਉਣ ਵਾਲੇ ਦਾ ਵੀ ਇਹੀ ਹਾਲ ਹੁੰਦਾ, ਉਹਦੇ ਕੱਪੜੇ ਤਾਂ ਨਹੀਂ ਮੱਚਦੇ ਪਰ ਉਹ ਆਪਣੀ ਸਿਹਤ ਵੱਲ ਨਹੀਂ ਕੋਈ ਧਿਆਨ ਦਿੰਦਾ। ਅਤੇ ਜਿਹੜੇ ਹੋਰ ਜਿੰਨੇ ਵੀ ਢੰਗ ਨਾਲ ਇਹ ਵਰਤਿਆ ਜਾਂਦਾ, ਜਿਵੇਂ ਹੁਣ ਕੋਈ ਗੁਟਕਾ, ਪਾਨ ਜਾਂ ਇਹ ਚੀਜ਼ਾਂ ਵਰਤਦਾ, ਉਹ ਥੁੱਕਦੇ ਜ਼ਿਆਦਾ ਨੇ। ਥੁੱਕਣ ਨਾਲ ਵੀ ਇਹਦੇ 'ਚ ਜਿਹੜਾ ਜ਼ਹਿਰੀਲਾ ਤੱਤ ਹੁੰਦਾ, ਉਹ ਬਿਮਾਰੀ ਦੇ ਰੂਪ ਦੇ ਵਿੱਚ ਹਵਾ ਦੇ ਵਿੱਚ ਰਲ ਕੇ ਜਿਹੜੇ ਤੰਦਰੁਸਤ ਬੰਦੇ ਉਹਨਾਂ ਦੇ ਰਾਹੀਂ ਸਾਹ ਰਾਹੀਂ ਅੰਦਰ ਜਾਂਦਾ। ਖਾਸ ਕਰਕੇ ਇਹਦਾ ਜਿਹੜਾ ਮਾਰੂ ਪ੍ਰਭਾਵ ਹੈ ਤੰਬਾਕੂ ਦਾ, ਇਹ ਨਵਜੰਮੇ ਬੱਚਿਆਂ 'ਤੇ ਜਾਂ ਪੈਦਾ ਹੋਣ ਵਾਲੇ ਬੱਚਿਆਂ 'ਤੇ, ਗਰਭਵਤੀ ਮਾਵਾਂ ਦੇ ਜਿਹੜਾ ਪੇਟ ਦੇ ਵਿੱਚ ਬੱਚੇ ਹੁੰਦੇ ਉਹਨਾਂ ਦੇ ਮਤਲਬ ਵੀ ਜ਼ਿਆਦਾ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ। ਅਤੇ ਹਰ ਇੱਕ ਚੀਜ਼, ਹਰ ਇੱਕ ਇਨਸਾਨ ਲਈ ਇਹ ਘਾਤਕ ਹੈ, ਮਾੜਾ ਹੈ, ਹਰ ਇੱਕ ਇਨਸਾਨ ਨੂੰ ਇਹ ਨਹੀਂ ਵਰਤਣਾ ਚਾਹੀਦਾ। ਖਾਸ ਕਰਕੇ ਸਿੱਖਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਇਹ ਨਹੀਂ ਵਰਤਣਾ ਚਾਹੀਦਾ। ਪੰਜਾਬ ਦੇ ਵਿੱਚ ਤਾਂ ਇਹ ਬੈਨ ਹੀ ਹੋਣਾ ਚਾਹੀਦਾ, ਕਿਉਂਕਿ ਇੱਕ ਕਹਾਵਤ ਹੈ ਕਿ ਸਾਡੇ ਤਾਂ ਗੁਰੂਆਂ ਦੇ ਘੋੜੇ ਨੇ ਵੀ ਤੰਬਾਕੂ ਦੇ ਖੇਤ ਦੇ ਵਿੱਚੋਂ ਲੰਘਣਾ ਲਈ ਮਨ੍ਹਾ ਕਰਤਾ ਸੀ, ਉਹ ਲੰਘਿਆ ਨਹੀਂ ਸੀ। ਜਾਨਵਰ ਹੁੰਦੇ ਹੋਏ ਵੀ ਉਹਨੂੰ ਇੰਨਾ ਗਿਆਨ ਸੀ ਕਿ ਉਹ ਤੰਬਾਕੂ ਦੇ ਖੇਤ ਦੇ ਵਿੱਚੋਂ ਲੰਘਣਾ ਗੁਰੂਆਂ ਦੇ ਘੋੜੇ ਨੇ ਠੀਕ ਨਹੀਂ ਸਮਝਿਆ। ਅਤੇ ਅਸੀਂ ਇਨਸਾਨ ਹਾਂ, ਅਸੀਂ ਵਰਤੀ ਜਾਂਦੇ ਹਾਂ, ਅਤੇ ਉਹ ਇੱਕ ਜਾਨਵਰ ਸੀ ਜਿਹਨੇ ਮਤਲਬ ਤੰਬਾਕੂ ਦੇ ਖੇਤ ਦੇ ਵਿੱਚ ਦੀ ਲੰਘਣ ਤੋਂ ਮਨ੍ਹਾ ਕਰਤਾ ਸੀ। ਸੋ ਇਸ ਕਰਕੇ ਸਾਡੇ ਗੁਰੂਆਂ ਨੇ ਤਾਂ ਇਸ ਨੂੰ ਮਨ੍ਹਾ ਕੀਤਾ ਹੋਇਆ ਤੰਬਾਕੂ ਵਰਤਣ ਤੋਂ, ਹਰ ਇੱਕ ਨੂੰ ਵਰਜਿਆ ਹੋਇਆ, ਪਰ ਅਸੀਂ ਫਿਰ ਵੀ ਨਾਲੇ ਆਪਦੇ ਆਪ ਨੂੰ ਸਿੰਘ ਕਹਾਉਂਦੇ ਹੁੰਦੇ ਹਾਂ, ਪੰਜਾਬ ਦੇ ਵਾਸੀ ਹਾਂ, ਗੁਰੂਆਂ ਨੂੰ ਮੰਨਦੇ ਹਾਂ, ਗੁਰੂਆਂ ਦੀ ਬਾਣੀ ਨੂੰ ਮੰਨਦੇ ਹਾਂ, ਪਰ ਫਿਰ ਵੀ ਅਸੀਂ ਇਹ ਅਲਾਮਤ ਨੂੰ ਨਹੀਂ ਛੱਡਦੇ, ਗੁਰੂਆਂ ਦੇ ਕਹਿਣੇ 'ਤੇ ਨਹੀਂ ਚੱਲਦੇ। ਸੋ ਇਹ ਇੱਕ ਬਹੁਤ ਬੜੀ ਬਿਮਾਰੀ ਹੈ, ਅਲਾਮਤ ਹੈ, ਜਿਹੜਾ ਹਰ ਇੱਕ ਇਨਸਾਨ ਨੂੰ ਹੀ ਛੱਡਣੀ ਚਾਹੀਦੀ ਹੈ ਅਤੇ ਖਾਸ ਕਰਕੇ ਸਿੱਖਾਂ ਨੂੰ ਤਾਂ ਇਹਦਾ ਸੇਵਨ ਨਹੀਂ ਕਰਨਾ ਚਾਹੀਦਾ। ਬਹੁਤ ਸਾਰੀਆਂ ਬਿਮਾਰੀਆਂ ਲਾਉਂਦੀ ਹੈ, ਜਿਹਦੇ ਵਿੱਚੋਂ ਨੰਬਰ 1 ਕੈਂਸਰ ਤਾਂ ਜ਼ਰੂਰੀ ਹੋ ਜਾਂਦਾ ਉਸ ਬੰਦੇ ਨੂੰ ਜਿਹੜਾ ਇਸਦਾ ਹਰ ਢੰਗ ਤਰੀਕੇ ਨਾਲ, ਕਿਸੇ ਵੀ ਢੰਗ ਤਰੀਕੇ ਨਾਲ ਸੇਵਨ ਕਰਦਾ, ਜਰਦਾ ਲਾਉਂਦਾ, ਬੀੜੀ ਪੀਂਦਾ, ਸਿਗਰਟ ਪੀਂਦਾ ਜਾਂ ਹੋਰ ਕੋਈ ਕਿਸੇ ਢੰਗ ਨਾਲ ਇਹਨੂੰ ਵਰਤਦਾ। ਫੇਫੜਿਆਂ 'ਤੇ ਵੀ ਇਹਦਾ ਬਹੁਤ ਵੱਡਾ ਅਸਰ ਪੈਂਦਾ, ਕਿਉਂਕਿ ਇਹਦਾ ਧੂੰਆਂ ਜਦੋਂ ਬੰਦਾ ਬੀੜੀ ਲਾਉਂਦਾ ਫੇਫੜਿਆਂ ਦੇ ਵਿੱਚ ਹੀ ਜਾਂਦਾ, ਅਤੇ ਜਦੋਂ ਬੰਦਾ ਜਰਦਾ ਲਾਉਂਦਾ ਉਹਦਾ ਅਸਰ ਵੀ ਜਿਹੜਾ ਥੁੱਕ ਰਾਹੀਂ ਫੇਫੜਿਆਂ ਦੇ ਵਿੱਚ ਹੀ ਜਾਂਦਾ।
ਪੇਟ ਦੇ ਵਿੱਚ ਵੀ ਜਾਂਦਾ, ਫੇਫੜਿਆਂ ਦੇ ਵਿੱਚ ਵੀ ਜਾਂਦਾ ਸਾਹ ਰਾਹੀਂ। ਸੋ ਜਿਹੜਾ ਪੇਟ ਦੇ ਵਿੱਚ ਚਲਾ ਗਿਆ, ਉਹਨੇ ਲੀਵਰ ਨੂੰ ਵੀ ਖਤਮ ਕਰਨਾ, ਹਾਰਟ 'ਤੇ ਵੀ ਅਸਰ ਪਾਉਣਾ ਅਤੇ ਮਿਹਦੇ 'ਤੇ ਵੀ ਅਸਰ ਪਾਉਣਾ ਉਹਨੇ, ਗਾਹਾਂ ਅੱਗੇ ਜਾ ਕੇ ਕਿਡਨੀਆਂ ਨੂੰ ਵੀ ਖਰਾਬ ਕਰਨਾ ਉਹਨੇ। ਪੇਟ ਦਾ ਕੈਂਸਰ ਵੀ, ਜਾੜਾਂ ਦਾ ਕੈਂਸਰ ਵੀ, ਗਲੇ ਦਾ ਕੈਂਸਰ ਵੀ। ਸੋ ਜਿੰਨੇ ਤਰ੍ਹਾਂ ਦੇ ਕੈਂਸਰ ਹੁੰਦੇ ਆ, ਸਾਰੇ ਤਰ੍ਹਾਂ ਦੇ ਕੈਂਸਰ ਤੰਬਾਕੂ ਲਾਉਂਦਾ ਬੰਦੇ ਨੂੰ। ਹਰ ਇੱਕ ਇਨਸਾਨ ਨੂੰ ਚਾਹੀਦਾ ਵੀ ਇਸ ਤੋਂ ਤੋਬਾ ਕਰਨੀ ਚਾਹੀਦੀ ਹੈ। ਪੰਜਾਬ ਵਰਗੀ ਕੰਟਰੀਆਂ ਦੇ ਵਿੱਚ ਤਾਂ ਇਹ ਬੈਨ ਹੀ ਹੋਣਾ ਚਾਹੀਦਾ, ਕਿਉਂਕਿ ਜ਼ਿਆਦਾਤਰ ਸਾਡੇ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ ਜ਼ਿਆਦਾ। ਸਿੱਖ ਧਰਮ ਨੂੰ ਬਿਲੋਂਗ ਕਰਨ ਵਾਲੇ ਹਰ ਇੱਕ ਇਨਸਾਨ ਨੂੰ ਇਹਦਾ ਸੇਵਨ ਨਹੀਂ ਕਰਨਾ ਚਾਹੀਦਾ, ਬੰਦ ਬੰਦ ਕਰਨਾ ਚਾਹੀਦਾ। ਸਰਕਾਰਾਂ ਵੀ ਇਸ ਵੱਲ ਧਿਆਨ ਦੇਣ ਵੀ ਜਿੱਥੇ ਗੁਰਬਾਣੀ ਦਾ ਪ੍ਰਚਾਰ ਹੁੰਦਾ ਹੈ, ਸਿੱਖੀ ਦਾ ਪ੍ਰਚਾਰ ਹੁੰਦਾ ਹੈ, ਜਾਂ ਅਸੀਂ ਸਿੱਖ ਹਾਂ ਜਾਂ ਸਿੰਘ ਕਹਾਉਂਦੇ ਹਾਂ, ਸਾਡੇ ਨਾਂ ਦੇ ਨਾਲ ਸਿੰਘ ਲੱਗਦਾ, ਤਾਂ ਸਾਨੂੰ ਇਸ ਚੀਜ਼ ਤੋਂ ਵਰਜਿਤ ਰਹਿਣਾ ਚਾਹੀਦਾ, ਇਹ ਚੀਜ਼ ਨਹੀਂ ਵਰਤਣੀ ਚਾਹੀਦੀ। ਅੱਗੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸਿਖਾਉਣਾ ਚਾਹੀਦਾ ਵੀ ਇਹ ਚੀਜ਼ ਨਹੀਂ ਵਰਤਣੀ, ਕਿਉਂਕਿ ਇਹ ਸਾਡੇ ਸਿੱਖਾਂ ਦੇ ਗੁਰੂਆਂ ਨੇ ਸਾਨੂੰ ਮਨ੍ਹਾ ਕੀਤਾ ਹੋਇਆ। ਬਾਕੀ ਇਹ ਬਹੁਤ ਸਾਰੀਆਂ ਬਿਮਾਰੀਆਂ ਲਾਉਂਦਾ, ਫੇਫੜਿਆਂ ਦੇ ਵਿੱਚ ਜਾ ਕੇ ਇਨਫੈਕਸ਼ਨ ਫੈਲਾਉਂਦਾ ਹੈ, ਸਾਹ ਵਾਲੀ ਪਾਈਪ ਦੇ ਵਿੱਚ, ਜਿਹਨੂੰ ਲੰਗਸ ਜਾਂ ਫੇਫੜੇ ਕਹਿੰਦੇ ਆਪਾਂ, ਫੇਫੜਿਆਂ ਦੇ ਵਿੱਚ ਉੱਥੋਂ ਮਤਲਬ ਇਹ ਜਾਂ ਬਹੁਤ ਸਾਰੀਆਂ ਬਿਮਾਰੀਆਂ ਲਾਉਂਦਾ। ਅਤੇ ਮੈਂ ਪੜ੍ਹਿਆ ਵੀ ਹੈ ਉਹਦੇ 'ਤੇ, ਮਤਲਬ ਵੀ ਕਾਫੀ ਪੜ੍ਹਿਆ ਇਹਦੇ ਬਾਰੇ, ਕਾਫੀ ਪਹਿਲਾਂ ਪੜ੍ਹ ਕੇ ਅਤੇ ਫਿਰ ਆਪਾਂ ਗੱਲ ਕਰਦੇ ਹਾਂ। ਜਿਹਦੇ ਵਿੱਚ ਇਹ ਵੀ ਹੈ ਵੀ ਇਹ ਹਾਰਟ ਦੇ ਵਿੱਚ ਵੀ ਬਲੋਕੇਜ ਕਰਦਾ। ਜਦੋਂ ਹਾਰਟ ਦੇ ਵਿੱਚ ਬਲੋਕੇਜ ਹੋ ਗਈ, ਹਾਰਟ ਅਟੈਕ ਵੀ ਹੋ ਸਕਦਾ। ਅਤੇ ਐਸਿਡ ਦਾ ਸਭ ਤੋਂ ਵੱਡਾ ਕਾਰਨ ਇਹ ਬਣਦਾ। ਐਸਿਡ ਬਹੁਤ ਜ਼ਿਆਦਾ ਜਿਹੜੇ ਬੰਦੇ ਵਰਤਦੇ ਉਹਨਾਂ ਨੂੰ ਜੇ ਐਸਿਡ ਬਣਦਾ ਤਾਂ ਇਸੇ ਕਾਰਨ ਹੀ ਬਣਦਾ, ਕਿਉਂਕਿ ਇਹਦੇ ਵਿੱਚ ਬਹੁਤ ਸਾਰੇ ਕੈਮੀਕਲ ਪਾ ਕੇ ਇਹਨਾਂ ਨੂੰ ਤਿਆਰ ਕੀਤਾ ਜਾਂਦਾ ਇਹਨੂੰ। ਜਿਹੜੇ ਜਰਦਾ ਲਾਉਂਦੇ ਆ, ਉਹ ਤਾਂ ਇੱਕ ਨਾਲ ਕਲੀ ਵੀ ਲਾਉਂਦੇ ਆ, ਉਹ ਚਿੱਟੇ ਰੰਗ ਦੀ ਹੁੰਦੀ ਹੈ, ਉਹਨੂੰ ਮਿਕਸ ਕਰਕੇ ਲਾਉਂਦੇ ਆ ਅਤੇ ਉਹ ਜਿਹੜੀ ਅੰਦਰੋਂ ਜਾ ਕੇ ਜ਼ਖਮੀ ਕਰਦੀ ਹੈ। ਜਦੋਂ ਅੰਦਰ ਜ਼ਖਮ ਹੋ ਗਏ, ਸਾਹ ਵਾਲੀ ਪਾਈਪ ਦੇ ਵਿੱਚ ਜ਼ਖਮ ਹੋ ਗਏ, ਫੇਫੜਿਆਂ ਦੇ ਜ਼ਖਮ ਹੋ ਗਏ, ਮਿਹਦੇ ਦੇ ਵਿੱਚ ਜ਼ਖਮ ਹੋ ਗਏ, ਤਾਂ ਫਿਰ ਉਹ ਜ਼ਖਮਾਂ ਦੇ ਵਿੱਚ ਜਿਹੜਾ ਬੈਕਟੀਰੀਆ ਫੈਲਣਾ ਹੈ, ਇਨਫੈਕਸ਼ਨ ਫੈਲਣੀ ਹੈ, ਜਿਹਨੇ ਹੋਰ ਬਿਮਾਰੀਆਂ ਲਾਉਣੀਆਂ ਨੇ, ਉਹ ਫਿਰ ਦੇਖੋ ਹੁਣ ਨਾ। ਸੋ ਜਾੜ ਦਾ ਕੈਂਸਰ ਤਾਂ ਅਕਸਰ ਜਰਦਾ ਲਾਉਣ ਵਾਲਿਆਂ ਨੂੰ ਹੋ ਹੀ ਜਾਂਦਾ, ਗਲੇ ਦਾ ਕੈਂਸਰ ਤਾਂ ਹੋ ਹੀ ਜਾਂਦਾ। ਅਤੇ ਮੈਂ ਕਾਫੀ ਇਹਦੇ ਉੱਤੇ ਮਤਲਬ ਵੀ ਦੇਖਿਆ, ਸਰਚ ਕਰਕੇ, ਪੜ੍ਹ ਕੇ ਵੀ ਇਹ ਹੋਰ ਬਿਮਾਰੀਆਂ ਦਾ ਕਾਰਨ ਵੀ ਬਣਦਾ ਬਹੁਤ ਸਾਰੀਆਂ, ਜਿਵੇਂ ਅਲਸਰ ਹੋ ਗਿਆ, ਪੇਟ ਦੇ ਵਿੱਚ ਪਾਣੀ ਭਰ ਜਾਣਾ, ਉਹਨੂੰ ਅਲਸਰ ਹੋ ਕੇ ਫਿਰ ਪੇਟ ਦੇ ਵਿੱਚ ਪਾਣੀ ਭਰਨ ਲੱਗਦਾ, ਉਸ ਤੋਂ ਬਾਅਦ ਹੌਲੀ ਹੌਲੀ ਅਲਸਰ ਫਿਰ ਕੈਂਸਰ ਦਾ ਰੂਪ ਲੈ ਲੈਂਦਾ। ਸੋ ਮੇਨ ਤਾਂ ਇਹਨੇ ਕੈਂਸਰ ਹੀ ਬਣਾਉਣਾ, ਕਿਸੇ ਢੰਗ ਨਾਲ ਹੀ ਬਣਾਉਣਾ, ਕੋਈ ਬਿਮਾਰੀ ਹੋਰ ਲਾ ਕੇ ਉਸ ਤੋਂ ਬਾਅਦ ਫਿਰ ਕੈਂਸਰ ਬਣਨਾ। ਕੈਂਸਰ ਇੱਕ ਐਡੀ ਖਤਰਨਾਕ ਬਿਮਾਰੀ ਹੈ ਕਿ ਜਦੋਂ ਇੱਕ ਵਾਰੀ ਬੰਦੇ ਨੂੰ ਹੋ ਗਈ, ਮੁੜ ਕੇ ਜ਼ਿੰਦਗੀ ਭਰ ਉਹਦਾ ਖਹਿੜਾ ਨਹੀਂ ਛੁੱਟਦਾ, ਮਰ ਕੇ ਹੀ ਖਹਿੜਾ ਛੁੱਟਦਾ।
ਸੋ ਹਰ ਇੱਕ ਵੀਰ ਭਰਾ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਵੀ ਕੈਂਸਰ ਤੋਂ ਸੋਰੀ, ਤੰਬਾਕੂ ਤੋਂ ਖਹਿੜਾ ਛੁਡਾਓ, ਕੈਂਸਰ ਨੂੰ ਭਜਾਓ। ਬਹੁਤ ਵੱਡਾ ਕਾਰਨ ਹੈ ਇਹ ਤੰਬਾਕੂ ਜਿਹੜਾ ਕੈਂਸਰ ਬਣਾਉਣ ਦਾ। ਸੋ ਜਿਹੜੇ ਵੀਰ ਜਰਦਾ, ਬੀੜੀ, ਸਿਗਰਟ ਲਾਉਂਦੇ ਆ, ਉਹ ਨਾ ਲਾਉਣ ਤਾਂ ਉਹ ਕੈਂਸਰ ਤੋਂ ਬਚ ਰਹਿਣਗੇ। ਵੈਸੇ ਕੈਂਸਰ ਬਣਨ ਦੇ ਕਾਰਨ ਤਾਂ ਹੋਰ ਵੀ ਬਹੁਤ ਹੁੰਦੇ ਆ, ਪਰ ਇਹ ਸਭ ਤੋਂ ਵੱਡਾ ਕਾਰਨ ਹੈ ਤੰਬਾਕੂ। ਵਿੱਚ ਕਈ ਭਰਾਵਾਂ ਨੂੰ ਸਮਝਾਈਦਾ ਵੀ ਯਾਰ ਤੁਸੀਂ ਇਹ ਨਾ ਵਰਤੋ, ਤਾਂ ਉਹ ਕਹਿ ਦੇਣਗੇ ਵੀ ਯਾਰ ਉਹ ਫਲਾਣੇ ਚਿਰ, ਫਲਾਣਾ ਕਿੰਨੇ ਚਿਰ ਦਾ ਵਰਤਦਾ, ਉਹਨੂੰ ਤਾਂ ਕੁਛ ਹੋਇਆ ਨਹੀਂ। ਉਹ ਫਿਰ ਕਹੀਦਾ ਵੀ ਭਾਈ ਕੀ ਪਤਾ ਉਹਨੇ ਕਿਹੜਾ ਚੈੱਕਅਪ ਕਰਾਇਆ ਆਪਦੀ ਸਿਹਤ ਦਾ, ਆਪਦੀ ਬੋਡੀ ਦਾ, ਵੀ ਕੀ ਪਤਾ ਉਹਨੂੰ ਕੈਂਸਰ ਬਣਿਆ ਹੀ ਪਿਆ ਹੋਵੇ ਅੰਦਰੋਂ। ਸੋ ਵਿੱਚ ਕਹਿੰਦੇ ਯਾਰ ਮੈਨੂੰ ਤਾਂ ਇੰਨਾ ਟਾਈਮ ਹੋ ਗਿਆ, ਮੈਨੂੰ ਤਾਂ ਕੁਛ ਹੋਇਆ ਨਹੀਂ। ਅਤੇ ਬਾਅਦ ਦੇ ਵਿੱਚ ਉਹੀ ਬੰਦੇ ਡੈਂਟਲ ਕੋਲ ਜਾਂਦੇ ਨੇ, ਉਹ ਡੈਂਟਲ ਉਹਨੂੰ ਕਹਿੰਦਾ ਵੀ ਯਾਰ ਤੇਰਾ ਤੇਰਾ ਸਾਰਾ ਹੀ ਜਬਾੜਾ ਖਰਾਬ ਹੋਇਆ ਪਿਆ, ਅੰਦਰੋਂ ਸਾਰੀ ਮਤਲਬ ਜੜ੍ਹ ਖਤਮ ਹੋਈ ਪਈ ਹੈ, ਸਾਰਾ ਮਤਲਬ ਵੀ ਜਿਹੜਾ ਦੰਦਾਂ ਦਾ ਸੈੱਟ ਹੁੰਦਾ ਉਹ ਕੁਦਰਤ ਕੰਨੀਓਂ ਹੁੰਦਾ, ਉਹ ਸਾਰਾ ਹੀ ਖਰਾਬ ਹੋਇਆ ਪਿਆ। ਸੋ ਆਪਾਂ ਇੱਕ ਮੈਂ ਗੱਲ ਇੱਥੇ ਹੋਰ ਕਰਨੀ ਚਾਹੂੰਗਾ ਵੀ ਜਿਹੜੀਆਂ ਚੀਜ਼ਾਂ ਤੋਂ ਇਨਸਾਨ ਨੂੰ ਮਨ੍ਹਾ ਕੀਤਾ ਜਾਂਦਾ, ਇਨਸਾਨ ਉਹੀ ਕਰਦਾ। ਕਿਸੇ ਗਲਤ ਕੰਮ ਤੋਂ ਇਨਸਾਨ ਨੂੰ ਮੋੜਿਆ ਜਾਂਦਾ, ਉਹੀ ਕਰਦਾ ਨਾ। ਜਿਵੇਂ ਹੁਣ ਕੰਪਨੀ ਵਾਲੇ ਹੁੰਦੇ ਨੇ ਜਿਹੜੇ ਕਿ ਜਰਦੇ ਵਾਲੇ ਜਾਂ ਬੀੜੀ ਵਾਲੇ ਜਾਂ ਸਿਗਰਟ ਵਾਲੇ, ਉਹ ਉੱਪਰ ਮਤਲਬ ਵੀ ਉਸ ਚੀਜ਼ ਦੇ ਉੱਪਰ ਦੱਸਦੇ ਵੀ ਆ ਵੀ ਇਹ ਚੀਜ਼ ਦਾ ਸੇਵਨ ਨਹੀਂ ਕਰਨਾ, ਇਹ ਚੀਜ਼ ਵਰਤਣ ਨਾਲ ਕੈਂਸਰ ਹੁੰਦਾ। ਔਰ ਕੈਂਸਰ ਦੀ ਉੱਪਰ ਫੋਟੋ ਵੀ ਲਾਉਂਦੇ ਨੇ, ਜਾਂ ਜਿੱਥੇ ਖਰਾਬੀ ਹੁੰਦੀ ਹੈ, ਕੋਈ ਜ਼ਖਮ ਹੁੰਦਾ, ਉਹਦੀ ਉੱਪਰੋਂ ਫੋਟੋ ਵੀ ਲਾਉਂਦੇ ਨੇ ਵੀ ਇਸ ਚੀਜ਼ ਵਰਤਣ ਨਾਲ ਆਹ ਚੀਜ਼ ਹੋਊਗੀ, ਇਹਨੂੰ ਨਾ ਵਰਤੋ। ਕੰਪਨੀ ਮਤਲਬ ਵੀ ਵੇਚਦੀ ਹੈ ਚੀਜ਼ ਨੂੰ, ਪਰ ਨਾਲ ਦੀ ਨਾਲ ਉਹ ਆਪਣਾ ਇਹ ਮਨ੍ਹਾ ਵੀ ਕਰਦੀ ਹੈ ਵੀ ਤੁਸੀਂ ਇਹ ਚੀਜ਼ ਨੂੰ ਜ਼ਿਆਦਾ ਵਰਤੋਗੇ ਤਾਂ ਇਸ ਚੀਜ਼ ਨਾਲ ਆਹ ਹੋਊਗਾ ਨਾ, ਕੈਂਸਰ ਹੋਊਗਾ ਜਾਂ ਕੋਈ ਹੋਰ ਬਿਮਾਰੀ ਲੱਗੂਗੀ, ਪੀਲੀਆ ਹੋਊਗਾ, ਕਾਲਾ ਪੀਲੀਆ ਹੋਊਗਾ ਜਾਂ ਕੁਛ ਵੀ ਹੋ ਸਕਦਾ ਅੱਗੇ ਜਾ ਕੇ। ਜਦੋਂ ਇੱਕ ਵਾਰੀ ਇੱਕ ਬਿਮਾਰੀ ਹੋ ਗਈ, ਉਸ ਤੋਂ ਅੱਗੇ ਹੋਰ ਬਿਮਾਰੀ ਪੈਦਾ ਹੋ ਜਾਂਦੀ ਹੈ। ਤਾਂ ਜਦੋਂ ਇਹ ਚੀਜ਼ਾਂ ਬਣਦੀਆਂ ਨੇ, ਉੱਥੇ ਕਿਹੜਾ ਸਾਫ਼ ਸਫਾਈ ਰੱਖੀ ਜਾਂਦੀ ਹੈ ਜਾਂ ਸਹੀ ਢੰਗ ਨਾਲ ਬਣਾਈਆਂ ਜਾਂਦੀਆਂ ਨੇ ਨਾ। ਉੱਥੇ ਪਤਾ ਨਹੀਂ ਕੀ ਕੁਛ ਹੁੰਦਾ, ਉੱਤੇ ਉਹ ਚੱਪਲਾਂ ਲੈ ਕੇ ਤੁਰੇ ਫਿਰਦੇ ਹੋਣਗੇ ਉੱਤੇ ਕੁਛ। ਇੱਕ ਥਾਂ ਸੁਣਿਆ ਸੀ ਇੱਥੇ ਮੌੜ ਫੈਕਟਰੀ ਸੀਗੀ, ਕਹਿੰਦੇ ਵੀ ਵਿੱਚ ਹੀ ਕੁੱਤੇ ਫਿਰਦੇ ਰਹਿੰਦੇ ਆ, ਉਹ ਵਿੱਚ ਹੀ ਹੱਗੀ ਮੁੱਤੀ ਜਾਂਦੇ ਆ, ਕੋਈ ਉਹਦਾ ਕੋਈ ਮਤਲਬ ਉਹ ਹੈ ਥੋੜ੍ਹੇ ਵੀ ਉਹ ਸਾਫ਼ ਕਰਦੇ ਨੇ ਉਹ ਚੀਜ਼ਾਂ ਨੂੰ, ਹੈ ਨਾ। ਸੋ ਇਸੇ ਤਰ੍ਹਾਂ ਹੀ ਸ਼ਰਾਬ 'ਤੇ ਲਿਖਿਆ ਹੁੰਦਾ। ਮੈਂ ਉਹੀ ਗੱਲ ਕਰਦਾ ਵੀ ਜਿਹੜੀ ਚੀਜ਼ ਤੋਂ ਇਨਸਾਨ ਨੂੰ ਮਨ੍ਹਾ ਕਰਿਆ ਜਾਂਦਾ, ਇਨਸਾਨ ਉਹੀ ਚੀਜ਼ ਯੂਜ ਕਰਦਾ, ਵਰਤਦਾ। ਜਾਂ ਜਿਹੜੇ ਕੰਮ ਤੋਂ ਰੋਕਿਆ ਜਾਂਦਾ, ਇਨਸਾਨ ਉਹੀ ਕੰਮ ਕਰਦਾ। ਮਤਲਬ ਵੀ ਸ਼ਰਾਬ ਦੇ ਉੱਪਰ ਲਿਖਿਆ ਜਾਂਦਾ ਹੈ ਸਲੋ ਪੁਆਇਜ਼ਨ। ਸਲੋ ਪੁਆਇਜ਼ਨ ਦਾ ਮਤਲਬ ਵੀ ਹੌਲੀ ਹੌਲੀ ਦਿੱਤਾ ਜਾਣ ਵਾਲਾ ਜ਼ਹਿਰ।
ਵੀ ਸ਼ਰਾਬ ਦੇ ਉੱਪਰ ਸਪਸ਼ਟ ਸ਼ਬਦਾਂ ਦੇ ਵਿੱਚ ਲਿਖਿਆ ਵੀ ਇਹ ਇੱਕ ਜ਼ਹਿਰ ਹੈ, ਇਹਨੂੰ ਨਾ ਵਰਤੋ, ਸਿਹਤ ਲਈ ਨੁਕਸਾਨਦੇਹ ਲਿਖਿਆ ਹੁੰਦਾ, ਪਰ ਫਿਰ ਵੀ ਉਹ ਵਰਤੀ ਜਾਂਦੀ ਹੈ। ਸੋ ਕੋਈ ਵੀ ਚੀਜ਼ ਹੈ, ਜਰਦਾ, ਬੀੜੀ, ਮਤਲਬ ਜਿਸ ਤਰ੍ਹਾਂ ਦਾ ਤੰਬਾਕੂ, ਉਹਦੇ ਉੱਤੇ ਕੰਪਨੀ ਜਿਹੜੀ ਉਹਨੂੰ ਬਣਾਉਂਦੀ ਹੈ, ਤਿਆਰ ਕਰਦੀ ਹੈ, ਉਹ ਲਿਖਦੀ ਹੈ ਵੀ ਇਹ ਇਨਸਾਨ ਲਈ ਨੁਕਸਾਨਦੇਹ ਹੈ, ਇਹਨੂੰ ਨਾ ਵਰਤਿਆ ਜਾਵੇ, ਪਰ ਫਿਰ ਵੀ ਇਨਸਾਨ ਵਰਤਦਾ, ਉਹਨੂੰ ਨਹੀਂ ਹਟਦਾ। ਸੋ ਜਿਹਨੂੰ ਨਹੀਂ ਪਤਾ, ਜਿਹੜੇ ਇਸ ਨੂੰ ਲਗਾਤਾਰ ਵਰਤ ਰਹੇ ਹੈ, ਮੈਂ ਖਾਸ ਕਰਕੇ ਸਿੱਖ ਭਰਾਵਾਂ ਨੂੰ ਬੇਨਤੀ ਕਰੂੰਗਾ, ਸਿੰਘਾਂ ਨੂੰ ਜਿਹਦੇ ਨਾਂ ਦੇ ਨਾਲ ਜੋ ਉਹ ਇਸ ਚੀਜ਼ ਤੋਂ ਹਟ ਜਾਣ ਯਾਰ। ਸਿੰਘ ਦਾ ਮਤਲਬ ਤਾਂ ਸਮਝ ਲੈਣ ਵੀ ਕੀ ਹੈ। ਸਿੰਘ ਸਾਨੂੰ ਸਾਡੇ ਗੁਰੂਆਂ ਨੇ ਦਿੱਤਾ ਹੋਇਆ ਨਾਂ ਹੈ। ਪੰਜ ਪਿਆਰਿਆਂ ਨੇ ਸ਼ਹੀਦੀ ਦੇ ਕੇ, ਸ਼ਹਾਦਤ ਦੇ ਕੇ ਖਾਲਸੇ ਨੂੰ ਜਨਮ ਦਿੱਤਾ ਸੀ। ਖਾਲਸੇ ਦਾ ਨਾਂ ਪਿਆ ਸਿੰਘ। ਸੋ ਗੁਰੂਆਂ ਨੇ ਮਤਲਬ ਵੀ ਖਾਲਸਾ ਸਾਜਿਆ ਸੀ, ਖਾਲਸੇ ਦਾ ਨਾਂ ਹੈ ਸਿੰਘ। ਉਹਨਾਂ ਲੋਕਾਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਨੇ ਸਿੱਖੀ ਲਈ, ਸਿੰਘ ਨਾਂ ਲਈ ਕੀ ਕੁਛ ਕੀਤਾ, ਤੇ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਫਿਰ ਕਿੱਦਾਂ ਰੋਲ ਰਹੇ ਹਾਂ ਨਾ। ਕੋਈ ਇਸ ਚੀਜ਼ ਦੀ ਪਰਵਾਹ ਹੀ ਨਹੀਂ ਵੀ ਸਾਡੇ ਗੁਰੂਆਂ ਨੇ ਸਾਨੂੰ ਸਾਡੀ ਸਿੱਖੀ ਲਈ, ਸਾਡੇ ਸਰਦਾਰੀ ਲਈ ਕਿੱਡੀ ਸ਼ਹਾਦਤ ਦਿੱਤੀ ਆ, ਉਹਦਾ ਪੂਰਾ ਪਰਿਵਾਰ ਵਾਰਤਾ ਗੁਰੂ ਗੋਬਿੰਦ ਸਿੰਘ ਜੀ ਨੇ। ਮੈਂ ਸਿਰ 'ਤੇ ਪੱਗ ਬੰਨ੍ਹੀ ਹੈ ਨਾ, ਮੈਂ 7.5 ਮੀਟਰ ਦੀ ਪੱਗ ਬੰਨ੍ਹਦਾ। ਉਹ 7.5 ਮੀਟਰ ਦੀ ਪੱਗ ਦਾ ਵੀ ਕੋਈ ਕੋਈ ਮਹਾਨਤਾ ਹੈਗੀ, ਕੋਈ ਮਹੱਤਤਾ ਹੈ। ਸੋ ਸੱਤ ਵਾਰੇ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਉਹ ਗਾਣਾ ਨਹੀਂ ਗੁਰਦਾਸ ਮਾਨ ਦਾ, ਸੱਤ ਵਾਰ ਕੇ ਕਹਿੰਦਾ ਭਾਣਾ ਮੀਠਾ ਲਾਗੇ ਤੇਰਾ ਨਾ। ਸੋ 7 ਮੀਟਰ ਪੱਗ ਉਹਨਾਂ ਸੱਤ ਸਿਰਾਂ ਦੀ ਹੈ, ਤੇ ਜਿਹੜੀ ਅੱਧਾ ਮੀਟਰ ਮੈਂ ਉੱਤੇ ਬੰਨ੍ਹਦਾ ਭਾਈ, ਉਹ ਮੇਰੇ ਆਪਦੇ ਸਿਰ ਢੱਕਣ ਲਈ ਹੈ। ਸੋ ਮਤਲਬ ਵੀ ਜਿਹੜਾ ਬੰਦਾ ਸਿੰਘ ਕਹਾਉਂਦਾ ਨਾ ਆਪਦੇ ਨਾਲ, ਜਿਹਦੇ ਨਾਲ ਸਿੰਘ ਲੱਗਦਾ, ਜੇ ਉਹ ਅਸਲੀ ਉਹਨੂੰ ਪਤਾ ਵੀ ਮੇਰੇ ਨਾਂ ਦੇ ਨਾਲ ਸਿੰਘ ਕਿਉਂ ਲੱਗਿਆ, ਤਾਂ ਉਹ ਕਦੇ ਵੀ ਕੁਰੀਤੀਆਂ ਦੇ ਰਾਹ ਨਹੀਂ ਪੈਂਦਾ। ਇਹ ਕੁਰੀਤੀਆਂ ਹੀ ਨੇ, ਸ਼ਰਾਬ ਪੀ ਲਓ, ਮੀਟ ਖਾ ਲਓ, ਜਰਦਾ, ਬੀੜੀ, ਸਾਰਾ ਇਹ ਕੁਰੀਤੀਆਂ ਨੇ। ਇਹਦਾ ਫਾਇਦਾ ਕੋਈ ਨਹੀਂ, ਇਹ ਬਿਮਾਰੀਆਂ ਨੇ। ਸੋ ਹਰ ਇੱਕ ਸਿੰਘ ਨੂੰ ਮੈਂ ਇਹ ਬੇਨਤੀ ਕਰਦਾ ਵੀ ਜਰਦਾ ਬੀੜੀ ਨਾ ਵਰਤਿਆ ਕਰੋ। ਇਹ ਆਪਣੇ ਲਈ ਵੀ ਨੁਕਸਾਨਦੇਹ ਹੈ, ਇਹ ਸਾਡੀ ਸਿੱਖੀ ਲਈ ਵੀ ਕਲੰਕ ਹੈ। ਸਿੱਖੀ ਦੇ ਮੱਥੇ 'ਤੇ ਕਲੰਕ ਲਾਉਂਦੀ ਹੈ ਚੀਜ਼। ਉਹ ਜਿਹੜੇ ਵਰਤਦੇ ਸੀ, ਉਹਨਾਂ ਦਾ ਸਿੱਖੀ ਨਾਲ ਕੋਈ ਵਾਹ ਵਾਸਤਾ ਨਹੀਂ ਸੀਗਾ। ਤੇ ਪਰ ਮੈਂ ਸਾਰੇ ਵੀਰ ਭਰਾਵਾਂ ਨੂੰ, ਭੈਣਾਂ ਭਰਾਵਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ, ਲੇਡੀਜ਼ ਤਾਂ ਚਲੋ ਨਹੀਂ ਵਰਤਦੀਆਂ ਇਹ, ਸਾਰੇ ਭਰਾਵਾਂ ਨੂੰ ਬੇਨਤੀ ਇਹ ਕਰਦਾ ਵੀ ਤੰਬਾਕੂ ਜਿਹੜਾ ਬੰਦਾ ਕੋਈ ਵਰਤਦਾ ਉਹ ਛੱਡੇ, ਇੱਕ ਬਿਮਾਰੀ ਤੋਂ ਖਹਿੜਾ ਛੁੱਟੂਗਾ। ਸੋ ਧੰਨਵਾਦ ਸਾਰਿਆਂ ਦਾ।